ਇੱਕ ਮੁੰਡਾ ਆਪਣੀ ਪਤਨੀ ਨੂੰ ਬਾਂਝ ਕਹਿ ਕੇ ਉਹਨੂੰ ਤਲਾਕ ਦੇ ਦਿੰਦਾ, ਉਸ ਕੁੜੀ ਨੂੰ ਜਿਹਦੇ ਨਾਲ ਉਹਨੇ ਲਵ ਮੈਰਿਜ ਕਰਾਈ ਹੁੰਦੀ ਆ, ਤੇ ਫਿਰ ਉਹ ਦੂਜਾ ਵਿਆਹ ਕਰਵਾ ਲੈਂਦਾ। ਦੂਜੇ ਵਿਆਹ ਤੋਂ ਬਾਅਦ ਆਪਣੇ ਪੁੱਤਰ ਦੇ ਜਨਮ ਦਿਨ ਦੀ ਪਾਰਟੀ ਤੇ ਆਪਣੀ ਤਲਾਕਸ਼ੁਦਾ ਪਤਨੀ ਨੂੰ ਸੱਦਾ ਪੱਤਰ ਭੇਜਦਾ ਤੇ ਪਤਨੀ ਆ ਜਿਹੜੀ ਉਹ ਵੀ ਜਨਮ ਦਿਨ ਦੀ ਪਾਰਟੀ ਤੇ ਆਉਂਦੀ ਆ ਤੇ ਆ ਕੇ ਉਹ ਇੱਕ ਚਿੱਠੀ ਆਪਣੇ ਤਲਾਕਸ਼ੁਦਾ ਪਤੀ ਨੂੰ ਦਿੰਦੀ ਆ ਤੇ ਜਦੋਂ ਪਤੀ ਉਹ ਚਿੱਠੀ ਪੜ੍ਹਦਾ, ਉਹ ਚਿੱਠੀ ਪੜ੍ਹ ਕੇ ਉਹਦੇ ਹੋਸ਼ ਉੱਡ ਜਾਂਦੇ ਆ। ਆਖਰ ਕੀ ਲਿਖਿਆ ਸੀ ਉਸ ਚਿੱਠੀ ਦੇ ਵਿੱਚ, ਆਪਾਂ ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਮੋਨਿਕਾ ਤੇ ਆਕਾਸ਼ ਦੋਨੋਂ ਜਾਣੇ ਕਾਲਜ ਦੇ ਵਿੱਚ ਇੱਕ ਦੂਜੇ ਨੂੰ ਪਸੰਦ ਕਰਦੇ ਹੁੰਦੇ ਆ। ਆਕਾਸ਼ ਜਦੋਂ ਆਪਣੀ ਪੜ੍ਹਾਈ ਪੂਰੀ ਕਰਦਾ ਤਾਂ ਇੱਕ ਵਧੀਆ ਕੰਪਨੀ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਉਹਦੀ ਨੌਕਰੀ ਲੱਗ ਜਾਂਦੀ ਆ। ਆਕਾਸ਼ ਦੀ ਮਾਂ ਇੱਕ ਕਾਲਜ ਦੇ ਵਿੱਚ ਲੈਕਚਰਾਰ ਹੁੰਦੀ ਆ ਤੇ ਉਹਦੇ ਪਾਪਾ ਬੈਂਕ ਦੇ ਵਿੱਚ ਮੈਨੇਜਰ ਹੁੰਦੇ ਆ। ਸਾਰਾ ਪਰਿਵਾਰ ਵਧੀਆ ਪੜ੍ਹਿਆ ਲਿਖਿਆ ਹੁੰਦਾ ਤੇ ਆਕਾਸ਼ ਦੀ ਇੱਕ ਭੈਣ ਹੁੰਦੀ ਆ ਜਿਹੜੀ ਕਿ ਵਧੀਆ ਪਰਿਵਾਰ ਦੇ ਵਿੱਚ ਵਿਆਹੀ ਹੁੰਦੀ ਆ। ਜਦੋਂ ਹੁਣ ਆਕਾਸ਼ ਨੌਕਰੀ ਕਰਨ ਲੱਗਦਾ ਤੇ ਉਹ ਆਪਣੇ ਮਾਂ-ਪਿਓ ਨੂੰ ਦੱਸਦਾ ਕਿ ਮੈਨੂੰ ਇੱਕ ਕੁੜੀ ਪਸੰਦ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਜਿਵੇਂ ਕਿ ਉਹਦੇ ਮਾਂ-ਬਾਪ ਜੋਬ ਕਰਦੇ ਸੀਗੇ, ਵਧੀਆ ਅਗਾਂਹ ਵਧੂ ਸੋਚ ਸੀ, ਉਹਨਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਵੀ ਸਾਡਾ ਮੁੰਡਾ ਲਵ ਮੈਰਿਜ ਕਰਵਾ ਰਿਹਾ। ਉਹਨਾਂ ਨੇ ਕਿਹਾ ਕਿ ਜੇ ਤੈਨੂੰ ਕੁੜੀ ਪਸੰਦ ਆ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਵੀ ਤੂੰ ਸਾਨੂੰ ਕੁੜੀ ਨਾਲ ਮਿਲਾ ਦੇ ਤੇ ਗੱਲਬਾਤ ਅਸੀਂ ਕਰ ਲਾਂਗੇ, ਬਾਕੀ ਜ਼ਿੰਦਗੀ ਤੁਸੀਂ ਕੱਢਣੀ ਆ। ਚਲੋ ਆਕਾਸ਼ ਆ ਜਿਹੜਾ ਉਹ ਆਪਣੇ ਮਾਂ-ਪਿਓ ਨਾਲ ਮੋਨਿਕਾ ਨੂੰ ਮਿਲਾਉਂਦਾ ਤਾਂ ਮੋਨਿਕਾ ਦੇ ਹੋਣ ਵਾਲੇ ਸੱਸ ਸਹੁਰਾ ਮੋਨਿਕਾ ਨੂੰ ਮਿਲ ਕੇ ਬੜੇ ਖੁਸ਼ ਹੁੰਦੇ ਆ। ਮੋਨਿਕਾ ਦੇ ਪਰਿਵਾਰ ਨਾਲ ਗੱਲ ਕੀਤੀ ਜਾਂਦੀ ਆ, ਦੋਹਾਂ ਧਿਰਾਂ ਦੀ ਸਹਿਮਤੀ ਦੇ ਨਾਲ ਦੋਨਾਂ ਦਾ ਵਿਆਹ ਹੋ ਜਾਂਦਾ ਤੇ ਮੋਨਿਕਾ ਵੀ ਉਸੇ ਕੰਪਨੀ ਦੇ ਵਿੱਚ ਨੌਕਰੀ ਕਰਨ ਲੱਗ ਜਾਂਦੀ ਆ ਜਿੱਥੇ ਆਕਾਸ਼ ਨੌਕਰੀ ਕਰਦਾ ਹੁੰਦਾ। ਦੋਨੋਂ ਜਾਣੇ ਸਵੇਰੇ ਜਾਂਦੇ ਆ, ਸ਼ਾਮ ਨੂੰ ਆਉਂਦੇ ਆ। ਚਲੋ ਦੋਨਾਂ ਦੀ ਜ਼ਿੰਦਗੀ ਵਧੀਆ ਲੀਹ ਤੇ ਹਨਾ ਗੱਡੀ ਚੜ੍ਹ ਜਾਂਦੀ ਆ। ਮੋਨਿਕਾ ਨੇ ਵਿਆਹ ਤੋਂ ਪਹਿਲਾਂ ਆਕਾਸ਼ ਨੂੰ ਇਹ ਗੱਲ ਕਹੀ ਸੀ ਵੀ ਆਪਾਂ 4 ਸਾਲ ਤੱਕ ਹਜੇ ਕੋਈ ਬੱਚਾ ਪਲਾਨ ਨਹੀਂ ਕਰਦੇ, ਵੀ ਉਦੋਂ ਤੱਕ ਆਪਾਂ ਵਧੀਆ ਸੈੱਟ ਹੋ ਜਾਂਗੇ, ਵੀ ਉਸ ਤੋਂ ਬਾਅਦ ਆਪਾਂ ਬੱਚੇ ਬਾਰੇ ਸੋਚਾਂਗੇ। ਚਲੋ ਕਰਦੇ ਕਰਾਉਂਦੇ 4 ਸਾਲ ਬੀਤ ਜਾਂਦੇ ਆ। ਇਹਨਾਂ 4 ਸਾਲਾਂ ਦੇ ਵਿੱਚ ਮੋਨਿਕਾ ਨੇ ਕਦੇ ਵੀ ਆਪਣੇ ਪਤੀ ਨੂੰ ਜਾਂ ਆਪਣੇ ਸੱਸ ਸਹੁਰੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਸੀ। ਮੋਨਿਕਾ ਭਾਵੇਂ ਨੌਕਰੀ ਕਰਦੀ ਸੀ, ਪੜ੍ਹੀ ਲਿਖੀ ਸੀ, ਪਰ ਫਿਰ ਵੀ ਉਹਨੇ ਸਵੇਰੇ ਉੱਠਣਾ, ਘਰ ਦੇ ਕੰਮ ਕਰਨੇ, ਫਿਰ ਉਹਨੇ ਤਿਆਰ ਹੋਣਾ, ਆਪਣੀ ਸੱਸ ਦਾ, ਸਹੁਰੇ ਦਾ ਤੇ ਆਪਣੇ ਦੋਨਾਂ ਦਾ ਲੰਚ ਬਾਕਸ ਤਿਆਰ ਕਰਨਾ, ਸਾਰੀ ਜ਼ਿੰਮੇਵਾਰੀ ਮੋਨਿਕਾ ਦੀ ਹੁੰਦੀ ਸੀ। ਤੇ ਮੋਨਿਕਾ ਦੀ ਸੱਸ ਉਹਨੂੰ ਹੱਸਦੀ ਹੱਸਦੀ ਕਹਿ ਵੀ ਦਿੰਦੀ ਵੀ ਤੂੰ ਮੇਰੀ ਨੂੰਹ ਨਹੀਂ, ਤੂੰ ਤਾਂ ਆਲਰਾਊਂਡਰ ਆ, ਵੀ ਤੂੰ ਤਿਆਰੀ ਵੀ ਕਰਦੀ ਆ ਹਨਾ, ਸਾਡੀ ਵੀ ਤਿਆਰੀ ਕਰਦੀ ਆ, ਵੀ ਤੂੰ ਫਟਾਫਟ ਤਿਆਰ ਹੋ ਜਾਂਦੀ ਆ, ਕਦੇ ਲੇਟ ਵੀ ਨਹੀਂ ਹੋਈ। ਮੋਨਿਕਾ ਕਹਿ ਦਿੰਦੀ ਵੀ ਇਹ ਤੁਹਾਡਾ ਆਸ਼ੀਰਵਾਦ ਤੇ ਪਿਆਰ ਆ।
ਚਲੋ ਸੋਹਣੇ ਦਿਨ ਲੰਘ ਰਹੇ ਹੁੰਦੇ ਆ। ਕਰਦੇ ਕਰਾਉਂਦੇ 4 ਸਾਲ ਕਿਵੇਂ ਬੀਤ ਜਾਂਦੇ ਆ, ਕਿਸੇ ਨੂੰ ਵੀ ਪਤਾ ਨਹੀਂ ਲੱਗਦਾ। ਪਰ 4 ਸਾਲ ਬਾਅਦ ਆਕਾਸ਼ ਦੀ ਮਾਂ ਜਿਹੜੀ ਉਹ ਆਕਾਸ਼ ਨੂੰ ਕਹਿੰਦੀ ਕਿ ਭਾਈ ਹੁਣ ਤਾਂ ਤੁਹਾਡੇ ਵਿਆਹ ਨੂੰ ਬੜਾ ਸਮਾਂ ਹੋ ਗਿਆ ਅਤੇ ਅਸੀਂ ਵੀ ਹੁਣ ਰਿਟਾਇਰ ਹੋ ਗਏ ਹਾਂ ਅਤੇ ਹੁਣ ਸਾਨੂੰ ਪੋਤਾ ਪੋਤੀ ਦਿਓ, ਅਸੀਂ ਖੇਡ ਲੱਗੀਏ, ਵੀ ਨਾਲੇ ਹੁਣ ਅਸੀਂ ਤੁਹਾਡਾ ਬੱਚਾ ਪਾਲ ਦਿਆਂਗੇ, ਵੀ ਇਹ ਤੋਂ ਬਾਅਦ ਤਾਂ ਸਾਡੇ ਵੀ ਹੱਡ ਗੋਡੇ ਰਹਿ ਜਾਣੇ ਆ। ਆਕਾਸ਼ ਆ ਜਿਹੜਾ ਉਹ ਮੋਨਿਕਾ ਨੂੰ ਕਹਿੰਦਾ ਕਿ ਹੁਣ ਆਪਾਂ ਬੱਚਾ ਬਾਰੇ ਸੋਚੀਏ, ਅਤੇ ਮੋਨਿਕਾ ਵੀ ਇਸ ਗੱਲ ਨਾਲ ਸਹਿਮਤ ਹੋ ਜਾਂਦੀ ਆ। ਜਦੋਂ ਕਰਦੇ ਕਰਾਉਂਦੇ 6-7 ਮਹੀਨੇ ਬੀਤ ਜਾਂਦੇ ਆ ਅਤੇ ਮੋਨਿਕਾ ਗਰਭਵਤੀ ਨਹੀਂ ਹੁੰਦੀ, ਤਾਂ ਆਕਾਸ਼ ਦੀ ਮਾਂ, ਮੋਨਿਕਾ ਦੀ ਸੱਸ, ਤਾਨੇ ਮਿਹਣੇ ਸ਼ੁਰੂ ਕਰ ਦਿੰਦੀ ਆ। ਉਹ ਕਹਿੰਦੀ ਹੈਗੀ ਵੀ ਭਾਈ 4 ਸਾਲ ਤਾਂ ਚੱਲ ਅਸੀਂ ਬੋਲੇ ਨਹੀਂ, ਵੀ ਹੁਣ ਤਾਂ ਉਦੋਂ ਉੱਤੇ ਸਮਾਂ ਹੋ ਗਿਆ, ਵੀ ਬੱਚਾ ਕਿਉਂ ਨਹੀਂ ਹੋ ਰਿਹਾ? ਆਕਾਸ਼ ਆਪਣੇ ਘਰ ਵਾਲੀ ਮੋਨਿਕਾ ਨੂੰ ਕਹਿੰਦਾ ਕਿ ਮੋਨਿਕਾ, ਵੀ ਸ਼ਾਇਦ ਆਪਾਂ ਗਲਤੀ ਕੀਤੀ ਇੰਨਾ ਗੈਪ ਪਾ ਕੇ, ਵੀ ਹੁਣ ਬੱਚਾ ਜਿਹੜਾ ਉਹ ਕਨਸੀਵ ਨਹੀਂ ਹੋ ਰਿਹਾ। ਉਹ ਕਹਿੰਦੀ ਵੀ ਆਕਾਸ਼, ਆਪਾਂ ਨੂੰ ਦੇਖੋ ਡਾਕਟਰ ਨੂੰ ਮਿਲਣਾ ਚਾਹੀਦਾ, ਵੀ ਮੈਂ ਤਾਂ ਆਪ ਇਸ ਗੱਲ ਨੂੰ ਲੈ ਕੇ ਫਿਕਰਮੰਦ ਆ ਵੀ ਬੱਚਾ ਕਨਸੀਵ ਹੋਊ ਹੈ ਨਾ, 9 ਮਹੀਨੇ ਚਲੋ ਵੈਸੇ ਵੀ ਲੰਘਣਗੇ, ਵੀ ਬੱਚਾ ਹੋਵੇ, ਮੈਂ ਤਾਂ ਆਪ ਚਾਹੁੰਦੀ ਹਾਂ। ਚਲੋ ਇੱਕ ਦਿਨ ਨਾ ਉਹ ਡਾਕਟਰ ਦੇ ਜਾਂਦੇ ਆ, ਤਾਂ ਡਾਕਟਰ ਆ ਜਿਹੜੇ ਦੋਨਾਂ ਪਤੀ ਪਤਨੀ ਦੀਆਂ ਰਿਪੋਰਟਾਂ ਕਰਦੇ ਆ ਅਤੇ ਕਹਿੰਦੇ ਆ ਵੀ 3 ਦਿਨਾਂ ਬਾਅਦ ਰਿਪੋਰਟਸ ਆਉਣਗੀਆਂ। ਚਲੋ ਟਾਈਮ ਆ ਜਿਹੜਾ ਗੁਜ਼ਰਦਾ ਜਾਂਦਾ। ਮੋਨਿਕਾ ਜਿਹੜੀ ਉਹ ਰਿਪੋਰਟਾਂ ਫੜ ਕੇ ਲਿਆਉਂਦੀ ਆ, ਕਿਉਂਕਿ ਆਕਾਸ਼ ਉਸ ਦਿਨ ਕੰਪਨੀ ਦੀ ਕਿਸੇ ਮੀਟਿੰਗ ਦੇ ਵਿੱਚ ਬਿਜੀ ਹੁੰਦਾ। ਤਾਂ ਜਦੋਂ ਸ਼ਾਮ ਨੂੰ ਆਕਾਸ਼ ਆਉਂਦਾ ਅਤੇ ਮੋਨਿਕਾ ਨੂੰ ਪੁੱਛਦਾ ਕਿ ਤੂੰ ਆਪਣੀਆਂ ਮੈਡੀਕਲ ਰਿਪੋਰਟਾਂ ਲੈ ਆਈ? ਤਾਂ ਮੋਨਿਕਾ ਜਿਹੜੀ ਉਹ ਆਕਾਸ਼ ਨੂੰ ਕਹਿੰਦੀ, ਆਕਾਸ਼ ਸੌਰੀ, ਮੈਂ ਤੈਨੂੰ ਕਦੇ ਔਲਾਦ ਦਾ ਸੁੱਖ ਨਹੀਂ ਦੇ ਸਕਦੀ, ਮੈਂ ਕਦੇ ਮਾਂ ਨਹੀਂ ਬਣ ਸਕਦੀ। ਇਹ ਗੱਲ ਸੁਣ ਕੇ ਆਕਾਸ਼ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਕਹਿੰਦਾ ਕੀ ਕਹਿ ਰਹੀ ਆ ਤੂੰ? ਉਹ ਕਹਿੰਦੀ ਮੈਂ ਉਹੀ ਕਹਿ ਰਹੀ ਆ ਜਿਹੜੀ ਗੱਲ ਮੈਡੀਕਲ ਰਿਪੋਰਟਾਂ ਨੇ ਕਹੀ ਆ। ਉਹ ਕਹਿੰਦਾ ਵੀ ਇਹ ਤਾਂ ਫਿਰ ਗਲਤ ਗੱਲ ਆ, ਮੈਂ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਆ, ਹੈ ਨਾ, ਇਕਲੌਤਾ ਪੁੱਤਰ ਆ, ਅਤੇ ਜੇ ਆਪਣੇ ਬੱਚਾ ਨਾ ਹੋਇਆ ਤਾਂ ਵੰਸ਼ ਕਿਵੇਂ ਚੱਲੂ? ਚਲੋ ਇਹ ਗੱਲ ਉਹਦੇ ਸੱਸ ਸਹੁਰੇ ਨੂੰ ਪਤਾ ਲੱਗਦੀ ਆ। ਸਹੁਰਾ ਤਾਂ ਚਲੋ ਨਹੀਂ ਬੋਲਦਾ, ਸੱਸ ਵੀ ਜਿਹੜੀ ਉਹ ਕਹਿੰਦੀ ਵੀ ਭਾਈ ਇਹ ਤਾਂ ਗੱਲ ਫਿਰ ਹੁਣ ਇੱਕੋ ਹੀ ਸਾਡੇ ਨੂੰਹ ਅਤੇ ਉਹੀ ਸਾਨੂੰ ਪੋਤਾ ਪੋਤੀ ਨਾ ਦੇਵੇ। ਉਹ ਕਹਿੰਦੀ ਵੀ ਮਾਂ ਜੀ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਆਪਾਂ ਬੱਚਾ ਗੋਦ ਲੈ ਲਾਂਗੇ, ਤਾਂ ਆਕਾਸ਼ ਉਹਨੂੰ ਚਾਰੇ ਪੈਰ ਚੱਕ ਕੇ ਪੈ ਜਾਂਦਾ। ਉਹਨੂੰ ਕਹਿੰਦਾ ਵੀ ਤੂੰ ਇਹ ਸੋਚਿਆ ਵੀ ਕਿਵੇਂ ਵੀ ਆਪਾਂ ਬੱਚਾ ਗੋਦ ਲੈ ਲਾਂਗੇ? ਮੈਂ ਕਿਉਂ ਬੱਚਾ ਗੋਦ ਲਵਾਂ? ਮੈਨੂੰ ਤਾਂ ਆਪਦਾ ਹੀ ਬੱਚਾ ਚਾਹੀਦਾ। ਮੋਨਿਕਾ ਕਹਿੰਦੀ ਵੀ ਇਹ ਗੱਲ ਪੋਸੀਬਲ ਹੀ ਨਹੀਂ। ਤਾਂ ਚਲੋ ਉਸ ਤੋਂ ਬਾਅਦ ਆਕਾਸ਼ ਅਤੇ ਉਹਦੀ ਮਾਂ ਦਾ ਰਵੱਈਆ ਮੋਨਿਕਾ ਪ੍ਰਤੀ ਬਿਲਕੁਲ ਬਦਲ ਜਾਂਦਾ। ਉਹ ਗੱਲ ਗੱਲ 'ਤੇ ਉਹਨੂੰ ਜਲੀਲ ਕਰਦੇ ਆ। ਚਲੋ ਸੱਸ ਦੇ ਤਾਨੇ ਤਾਂ ਮੋਨਿਕਾ ਸਹਿ ਲੈਂਦੀ, ਪਰ ਆਕਾਸ਼ ਦੇ ਤਾਨੇ ਉਹਨੂੰ ਬਹੁਤ ਪਰੇਸ਼ਾਨ ਕਰਦੇ, ਕਿਉਂਕਿ ਆਕਾਸ਼ ਨਾਲ ਉਹਨੇ ਲਵ ਮੈਰਿਜ ਕਰਵਾਈ ਸੀ ਅਤੇ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਸੀ। ਇੱਕ ਦਿਨ ਆਕਾਸ਼ ਦੀ ਭੈਣ ਆਈ ਹੁੰਦੀ ਆ ਤੇ ਉਹਦੇ ਮੁੰਡੇ ਦਾ ਜਨਮ ਦਿਨ ਹੁੰਦਾ, ਘਰ ਦੇ ਵਿੱਚ ਪੂਜਾ ਰੱਖੀ ਹੁੰਦੀ ਆ। ਜਦੋਂ ਪੂਜਾ ਦੀ ਤਿਆਰੀ ਹੋ ਰਹੀ ਹੁੰਦੀ ਆ ਤਾਂ ਮੋਨਿਕਾ ਉਹ ਪੂਜਾ ਵਾਲਾ ਸਮਾਨ ਆ ਜਿਹੜਾ ਉਹ ਚੱਕ ਲਿਆਉਂਦੀ ਆ ਬਾਹਰ। ਉਹਨੂੰ ਇਹ ਸੀ ਵੀ ਮੈਂ ਵੀ ਮਦਦ ਕਰ ਦਿਆਂ, ਤਾਂ ਉਹ ਦੋਨੋਂ ਜਿਹੜੀਆਂ ਮੋਨਿਕਾ ਦੀ ਨਣਦ ਤੇ ਉਹਦੀ ਸੱਸ ਆ, ਉਹਦੇ ਗਲ ਪੈ ਜਾਂਦੀਆਂ। ਉਹਦੀ ਸੱਸ ਕਹਿੰਦੀ ਵੀ ਤੂੰ ਇੱਕ ਬਾਂਝ ਔਰਤ ਆ, ਤੈਨੂੰ ਪਤਾ ਇਹ ਪੂਜਾ ਜਿਹੜੀ ਇਹ ਮੇਰੇ ਦੋਹਤੇ ਦੇ ਜਨਮ ਦਿਨ ਦੀ ਹੋ ਰਹੀ ਆ, ਤੂੰ ਇਸ ਸਮਾਨ ਨੂੰ ਹੱਥ ਕਿਵੇਂ ਲਾਇਆ, ਤੂੰ ਸਾਰਾ ਸਮਾਨ ਆ ਜਿਹੜਾ ਉਹ ਭਿੱਟਤਾ, ਭ੍ਰਿਸ਼ਟ ਕਰਤਾ। ਇਹ ਗੱਲ ਸੁਣ ਕੇ ਮੋਨਿਕਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਤੇ ਜਦੋਂ ਰੌਲਾ ਰੱਪਾ ਜਿਹਾ ਆਕਾਸ਼ ਸੁਣਦਾ, ਉਹ ਵੀ ਆਉਂਦਾ, ਤਾਂ ਉਹਦੀ ਮਾਂ ਉਹਨੂੰ ਕਹਿੰਦੀ ਵੀ ਦੇਖ ਲੈ, ਆਪਦੇ ਘਰ ਵਾਲੀ ਨੂੰ ਹਟਾ ਲਾ, ਵੀ ਆਪਣੇ ਘਰ ਦੇ ਕਿਸੇ ਫੰਕਸ਼ਨ ਦੇ ਵਿੱਚ ਇਹਨੂੰ ਬਹੁਤਾ ਮੂਹਰੇ ਹੋਣ ਦੀ ਲੋੜ ਨਹੀਂ, ਤਾਂ ਇਹ ਇੱਕ ਬਾਂਝ ਔਰਤ ਆ। ਉਹ ਕਹਿੰਦਾ ਵੀ ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਤੂੰ ਘਰ ਦੇ ਕੰਮਾਂ 'ਚ ਦਖਲਅੰਦਾਜ਼ੀ ਨਾ ਕਰਿਆ ਕਰ, ਜਾਂ ਤੂੰ ਅੰਦਰ ਜਾ ਕੇ ਆਪਣਾ ਕੰਮ ਕਰ। ਜਦੋਂ ਆਕਾਸ਼ ਮੋਨਿਕਾ ਨੂੰ ਇੱਦਾਂ ਬੋਲਦਾ ਤਾਂ ਉਹਨੂੰ ਵੀ ਗੁੱਸਾ ਆ ਜਾਂਦਾ। ਚਲੋ ਉਹ ਅੰਦਰ ਜਾ ਕੇ ਰੋਣ ਲੱਗ ਜਾਂਦੀ ਆ। ਉਹ ਆਪਣੀ ਕਿਸਮਤ ਨੂੰ ਕੋਸਦੀ ਆ, ਪਰ ਉਹ ਰੋ ਧੋ ਕੇ ਵਾਪਸ ਫੇਰ ਹੈ ਨਾ ਕੰਮਾਂ 'ਚ ਲੱਗ ਜਾਂਦੀ ਆ। ਹੁਣ ਮੋਨਿਕਾ ਬਹੁਤ ਉਦਾਸ ਰਹਿਣ ਲੱਗੀ ਸੀ, ਉਹ ਆਪਣਾ ਖਿਆਲ ਵੀ ਨਹੀਂ ਰੱਖਦੀ ਸੀ। ਕਰਦੇ ਕਰਾਉਂਦੇ ਉਹਨਾਂ ਦੇ ਵਿਆਹ ਨੂੰ 5 ਸਾਲ ਬੀਤ ਜਾਂਦੇ ਆ ਤੇ ਜਦੋਂ ਮੋਨਿਕਾ ਸਵੇਰੇ ਉੱਠਦੀ ਆ, ਉਹਦੇ ਯਾਦ ਆਉਂਦਾ ਵੀ ਅੱਜ ਤਾਂ ਸਾਡੀ ਵਿਆਹ ਦੀ 5ਵੀਂ ਵਰ੍ਹੇਗੰਢ ਆ, ਹੈ ਨਾ। ਤੇ ਉਹ ਵੇਖਦੀ ਆ ਵੀ ਆਕਾਸ਼ ਮੈਨੂੰ ਵਿਸ਼ ਕਰੂਗਾ, ਪਰ ਆਕਾਸ਼ ਆ ਜਿਹੜਾ ਉਹ ਮੋਨਿਕਾ ਨੂੰ ਬਿਨਾਂ ਦੱਸੇ ਚੁੱਪ ਚਪੀਤੇ ਆਫਿਸ ਚਲਿਆ ਜਾਂਦਾ। ਮੋਨਿਕਾ ਸੋਚਦੀ ਆ ਵੀ ਆਫਿਸ ਤਾਂ ਮੈਂ ਵੀ ਜਾਂਦੀ ਆ, ਵੀ ਅੱਜ ਮੈਨੂੰ ਲੈ ਕੇ ਵੀ ਨਹੀਂ ਗਿਆ। ਫਿਰ ਉਹ ਸੋਚਦੀ ਆ ਵੀ ਸ਼ਾਇਦ ਆਕਾਸ਼ ਮੈਨੂੰ ਕੋਈ ਸਰਪ੍ਰਾਈਜ਼ ਦੇਣਾ ਚਾਹੁੰਦਾ, ਵੀ ਤਾਂ ਹੀ ਨਹੀਂ ਲੈ ਕੇ ਗਿਆ। ਚਲੋ ਉਹ ਕੀ ਕਰਦੀ ਆ, ਉਹ ਨਾ ਆਪਣੀ ਕੰਪਨੀ ਦੇ ਵਿੱਚ ਫੋਨ ਕਰ ਦਿੰਦੀ ਆ ਤੇ ਕਹਿ ਦਿੰਦੀ ਆ ਵੀ ਅੱਜ ਮੈਂ ਛੁੱਟੀ 'ਤੇ ਆ। ਸਾਰਾ ਦਿਨ ਉਹ ਵਧੀਆ ਹੈ ਨਾ ਤਿਆਰੀ ਕਰਦੀ ਆ, ਘਰ ਦੀ ਸਫਾਈ ਕਰਦੀ ਆ, ਗਿਫਟ ਆ ਜਿਹੜਾ ਉਹ ਲੈ ਕੇ ਆ ਕੇ ਪੈਕ ਕਰਦੀ ਆ, ਕੇਕ ਦੀ ਤਿਆਰੀ ਕਰਦੀ ਆ। ਸਾਰਾ ਖਾਣਾ ਜਿਹੜਾ ਉਹ ਆਪਣੇ ਸੱਸ ਸਹੁਰੇ ਤੇ ਆਕਾਸ਼ ਦੀ ਪਸੰਦ ਦਾ ਬਣਾਉਂਦੀ ਆ। ਤੇ ਚਲੋ ਉਹਨੂੰ ਇਹ ਹੁੰਦਾ ਵੀ ਸ਼ਾਮ ਨੂੰ ਆਕਾਸ਼ ਆਊਗਾ, ਮੈਨੂੰ ਸਰਪ੍ਰਾਈਜ਼ ਦੇਊ, ਵੀ ਅਸੀਂ ਕੇਕ ਕੱਟਾਂਗੇ। ਤਾਂ ਚਲੋ ਸ਼ਾਮ ਹੋ ਜਾਂਦੀ ਆ, ਆਕਾਸ਼ ਆਉਂਦਾ। ਆਕਾਸ਼ ਦੀ ਉਸ ਦਿਨ ਸ਼ਰਾਬ ਪੀਤੀ ਹੁੰਦੀ ਆ। ਉਹ ਹੈਰਾਨ ਹੁੰਦੀ ਆ ਵੀ ਅੱਗੇ ਤਾਂ ਆਕਾਸ਼ ਨੇ ਕਦੇ ਪੈਗ ਨਹੀਂ ਲਾਇਆ ਤੇ ਵੀ ਅੱਜ ਇਹ ਦਾਰੂ ਵੀ ਪੀ ਬੈਠਾ। ਤੇ ਚਲੋ ਉਹਨੂੰ ਕਹਿੰਦੀ ਨਹੀਂ ਕੁਛ ਤੇ ਖਾਣਾ ਖਵਾਉਂਦੀ ਆ, ਸਾਰਾ ਟੱਬਰ ਖਾਣਾ ਖਾ ਲੈਂਦਾ, ਪਰ ਕਿਸੇ ਦੇ ਮੂੰਹੋਂ ਵੀ ਮੋਨਿਕਾ ਨੂੰ ਵਧਾਈਆਂ ਨਹੀਂ ਸਰਦੀਆਂ ਜਾਂ ਉਹਨੂੰ ਇਹ ਨਹੀਂ ਪੁੱਛਿਆ ਜਾਂਦਾ ਵੀ ਅੱਜ ਤੂੰ ਸਪੈਸ਼ਲ ਤਿਆਰੀ ਕੀਤੀ ਆ। ਮੋਨਿਕਾ ਦਾ ਬਣਾਇਆ ਹੋਇਆ ਕੇਕ ਆ ਜਿਹੜਾ ਉਹ ਫਰਿੱਜ ਦੇ ਵਿੱਚ ਹੀ ਪਿਆ ਰਹਿ ਜਾਂਦਾ, ਉਹਦਾ ਵੀ ਹੌਸਲਾ ਨਹੀਂ ਪੈਂਦਾ ਵੀ ਮੈਂ ਕੇਕ ਕੱਟਾਂ। ਤੇ ਚਲੋ ਉਹ ਨਾ ਵਿਚਾਰੀ ਭਰੇ ਹੋਏ ਮਨ ਦੇ ਨਾਲ ਅੰਦਰ ਆਉਂਦੀ ਆ। ਅੰਦਰ ਆ ਕੇ ਉਹ ਆਕਾਸ਼ ਦੇ ਕੋਲ ਬਹਿੰਦੀ ਆ ਤੇ ਉਹਨੂੰ ਕਹਿੰਦੀ, ਆਕਾਸ਼, ਤੁਸੀਂ ਭੁੱਲ ਗਏ ਵੀ ਅੱਜ ਕਿਹੜਾ ਦਿਨ ਆ? ਵੀ ਮੈਂ ਤਾਂ ਸਾਰਾ ਦਿਨ ਹੈ ਨਾ ਉਡੀਕਦੀ ਰਹੀ ਤੇ ਤੁਹਾਡੇ ਮੂੰਹੋਂ ਕੁਛ ਸਰਿਆ ਵੀ ਨਹੀਂ।
ਕਹਿੰਦਾ, ਮੈਂ ਕਿਵੇਂ ਭੁੱਲ ਸਕਦਾ ਮੋਨਿਕਾ ਉਸ ਦਿਨ ਨੂੰ, ਉਸ ਦਿਨ ਜਿਸ ਦਿਨ ਇੱਕ ਬਾਂਝ ਔਰਤ ਮੇਰੀ ਜ਼ਿੰਦਗੀ ਦੇ ਵਿੱਚ ਆਈ ਸੀ। ਜਦੋਂ ਇਹ ਤਾਨਾ ਆਕਾਸ਼ ਮਾਰਦਾ ਤਾਂ ਮੋਨਿਕਾ ਜਿਹੜੀ ਉਹ ਆਕਾਸ਼ ਤੋਂ ਇਸ ਤਰੀਕੇ ਨਾਲ ਪਿੱਛੇ ਹਟਦੀ ਹੈ ਜਿਵੇਂ ਉਹਨੂੰ ਕਰੰਟ ਲੱਗਿਆ ਹੋਵੇ। ਤੇ ਉਹ ਕਹਿੰਦੀ, ਆਪਦੇ ਮਨ ਨੂੰ ਕਹਿੰਦੀ ਆ ਵੀ ਮੈਂ ਇਸ ਆਕਾਸ਼ ਨਾਲ ਜਨਮ ਮਰਨ ਦੀਆਂ ਸੌਹਾਂ ਖਾਧੀਆਂ। ਚਲੋ ਰੋ ਕੇ ਪਾਸਾ ਵੱਟ ਕੇ ਪੈ ਜਾਂਦੀ ਆ। ਤੇ ਆਕਾਸ਼ ਉਹਨੂੰ ਕਹਿੰਦਾ, ਮੈਂ ਤਾਂ ਤੇਰੇ ਲਈ ਇੱਕ ਤੋਹਫਾ ਲੈ ਕੇ ਆਇਆ ਸੀ, ਦੇਖੇਂਗੀ ਨਹੀਂ ਕੀ ਤੋਹਫਾ? ਉਹ ਸੋਚਦੀ ਆ ਵੀ ਬੈਠਾ ਤਾਂ ਨਾਰਾਜ਼ ਆ, ਵੀ ਤੋਹਫਾ ਕੀ ਲੈ ਕੇ ਆਇਆ ਹੋਊ। ਚਲੋ ਨਾ ਬੈੱਡ 'ਤੇ ਬਹਿ ਜਾਂਦੀ ਆ ਤੇ ਕਹਿੰਦੀ ਵੀ ਆਕਾਸ਼, ਵੀ ਤੇਰਾ ਤੋਹਫਾ ਮੈਨੂੰ ਸਿਰ ਮੱਥੇ ਮਨਜ਼ੂਰ। ਉਹ ਕਹਿੰਦਾ ਵੀ ਦੇਖ ਲਾ, ਤੋਹਫਾ ਦੇਖ ਕੇ ਤੈਨੂੰ ਸ਼ੌਕ ਲੱਗ ਸਕਦਾ। ਉਹ ਕਹਿੰਦੀ ਵੀ ਜਦੋਂ ਮੈਨੂੰ ਹੋਰ ਬਥੇਰੇ ਵੱਡੇ ਸ਼ੌਕ ਲੱਗੇ ਆ, ਇੱਕ ਸ਼ੌਕ ਹੋਰ ਸਹੀ। ਚਲੋ ਉਹ ਨਾ ਇੱਕ ਲਿਫਾਫੇ ਦੇ ਵਿੱਚੋਂ ਕਾਗਜ਼ ਕੱਢਦਾ ਤੇ ਮੋਨਿਕਾ ਦੇ ਮੂਹਰੇ ਕਰ ਦਿੰਦਾ। ਮੋਨਿਕਾ ਜਦੋਂ ਉਹ ਕਾਗਜ਼ ਪੜ੍ਹਦੀ ਆ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਉਹ ਕਾਗਜ਼ ਤਲਾਕ ਦੇ ਹੁੰਦੇ ਆ। ਮੋਨਿਕਾ ਨੂੰ ਗੁੱਸਾ ਤਾਂ ਬੜਾ ਆਉਂਦਾ, ਪਰ ਉਹ ਕੋਈ ਵੀ ਸਫਾਈ ਪੇਸ਼ ਨਹੀਂ ਕਰਦੀ। ਉਹ ਚੁੱਪ ਚਪੀਤੇ ਉਸ ਤਲਾਕ ਵਾਲੇ ਪੇਪਰਾਂ 'ਤੇ ਸਾਈਨ ਕਰ ਦਿੰਦੀ ਆ, ਕਿਉਂਕਿ ਉਹ ਮਨ ਹੀ ਮਨ ਸੋਚਦੀ ਆ ਵੀ ਜਿਹੜੇ ਬੰਦੇ ਦੇ ਦਿਲ ਵਿੱਚ ਮੇਰੇ ਪ੍ਰਤੀ ਕੋਈ ਇੱਜ਼ਤ ਨਹੀਂ, ਆਦਰ ਨਹੀਂ, ਸਤਿਕਾਰ ਨਹੀਂ, ਵੀ ਮੈਂ ਇਹਦੇ ਨਾਲ ਰਹਿਣਾ ਵੀ ਕਿਉਂ ਆ। ਤੇ ਚਲੋ ਉਹ ਨਾ ਤਲਾਕ ਵਾਲੇ ਪੇਪਰ 'ਤੇ ਸਾਈਨ ਕਰਦੀ ਆ। ਅਗਲੇ ਦਿਨ ਸਵੇਰੇ ਉੱਠ ਕੇ ਉਹ ਆਪਣਾ ਬੈਗ ਪੈਕ ਕਰਦੀ ਆ ਤੇ ਉਸ ਘਰ ਨੂੰ ਅਲਵਿਦਾ ਕਹਿ ਦਿੰਦੀ ਆ। ਆਕਾਸ਼ ਤੇ ਉਹਦੀ ਮਾਂ, ਉਹਨਾਂ ਨੇ ਇੱਕ ਵਾਰ ਵੀ ਮੋਨਿਕਾ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਆਕਾਸ਼ ਨੇ ਆਪਣੀ ਮਾਂ ਨੂੰ ਇਹ ਕਹਿਤਾ ਵੀ ਤੂੰ ਮੈਨੂੰ ਸਾਰਾ ਦਿਨ ਕਹਿੰਦੀ ਸੀ ਨਾ ਵੀ ਨੂੰਹ ਬਾਂਝ ਆ, ਵੀ ਚੱਕ ਇਸ ਬਾਂਝ ਤੋਂ ਤੇਰਾ ਖਹਿੜਾ ਛੁਡਾਤਾ, ਵੀ ਮੈਂ ਵੀ ਉਹ ਤੋਂ ਅੱਕਿਆ ਪਿਆ ਸੀ। ਦੋਨੋਂ ਮਾਂ ਪੁੱਤ ਆ ਜਿਹੜੇ ਉਹ ਖੁਸ਼ ਹੁੰਦੇ ਆ। ਤੇ ਆਕਾਸ਼ ਦੀ ਮਾਂ ਕਹਿੰਦੀ ਵੀ ਤੇਰੇ ਵਾਸਤੇ ਕਿਹੜਾ ਰਿਸ਼ਤਿਆਂ ਦੀ ਕਮੀ ਆ, ਵੀ ਮੇਰੀ ਸਹੇਲੀ ਕਹਿੰਦੀ ਸੀਗੀ, ਉਹ ਤਾਂ ਪਹਿਲਾਂ ਵੀ ਸਮਾਂ ਨਾਰਾਜ਼ ਸੀ, ਆਪਦੀ ਕੁੜੀ ਦਾ ਰਿਸ਼ਤਾ ਤੈਨੂੰ ਕਰਨਾ ਨੂੰ ਕਹਿੰਦੀ ਸੀ। ਚਲੋ ਉਸੇ ਦਿਨ ਹੀ ਆਕਾਸ਼ ਦੀ ਮਾਂ ਆਪਣੀ ਸਹੇਲੀ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਵੀ ਵਧਾਈਆਂ ਹੋਣ, ਵੀ ਤੇਰੀ ਖੁਆਹਿਸ਼ ਆ ਜਿਹੜੀ ਪੂਰੀ ਹੋਣ ਜਾ ਰਹੀ ਆ, ਆਪਾਂ ਕੁੜਮਣੀਆਂ ਬਣਨ ਜਾ ਰਹੀਆਂ। ਚਲੋ ਉਹਦੀ ਸਹੇਲੀ ਆ ਜਿਹੜੀ ਉਹ ਆਪਦੀ ਧੀ ਨਾਲ ਗੱਲ ਕਰਦੀ ਆ ਤੇ ਰਿਸ਼ਤਾ ਪੱਕਾ ਕਰਕੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਆਕਾਸ਼ ਦਾ ਦੂਜਾ ਵਿਆਹ ਹੋ ਜਾਂਦਾ। ਆਕਾਸ਼ ਜਿਹੜਾ ਕਦੇ ਮੋਨਿਕਾ ਨੂੰ ਜਿੰਦ ਜਾਨ ਕਹਿੰਦਾ ਸੀ, ਅੱਜ ਆਪਣੀ ਉਸੇ ਜਿੰਦ ਜਾਨ ਬਿਨਾਂ ਬਹੁਤ ਸੌਖਾ ਰਹਿ ਰਿਹਾ ਸੀ ਤੇ ਮੋਨਿਕਾ ਨੂੰ ਇਹ ਗੱਲ ਹਜ਼ਮ ਨਹੀਂ ਆ ਰਹੀ ਸੀ। ਮੋਨਿਕਾ ਤੇ ਆਕਾਸ਼ ਇੱਕ ਬ੍ਰਾਂਚ ਦੇ ਵਿੱਚ ਕੰਮ ਕਰਦੇ ਸੀ, ਇੱਕੋ ਕੰਪਨੀ ਦੇ ਵਿੱਚ। ਹੁਣ ਮੋਨਿਕਾ ਉੱਥੋਂ ਆਪਣੀ ਬਦਲੀ ਦੂਜੀ ਬ੍ਰਾਂਚ ਦੇ ਵਿੱਚ ਕਰਵਾ ਲੈਂਦੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਜਿੰਨਾ ਮੈਂ ਇਹਦੇ ਇਰਦ ਗਿਰਦ ਰਹੂੰਗੀ, ਮੈਂ ਨਿਰਾਸ਼ ਰਹੂੰਗੀ, ਮੈਂ ਔਖੀ ਰਹੂੰਗੀ। ਦੂਸਰੀ ਬ੍ਰਾਂਚ ਦੇ ਵਿੱਚ ਉਹ ਕੰਮ ਕਰਦੀ ਆ ਤੇ ਉਹਨੂੰ ਇਹ ਗੱਲ ਵੀ ਪਤਾ ਲੱਗ ਜਾਂਦੀ ਆ ਵੀ ਆਕਾਸ਼ ਨੇ ਦੂਜਾ ਵਿਆਹ ਕਰਾ ਲਿਆ।
ਮੋਨਿਕਾ ਦੇ ਮਾਂ-ਬਾਪ ਉਹਨੂੰ ਕਹਿੰਦੇ ਆ ਵੀ ਤੂੰ ਵਿਆਹ ਕਰਾ ਲਾ, ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਆਕਾਸ਼ ਨੂੰ ਹੀ ਪਿਆਰ ਕੀਤਾ ਸੀ, ਮੈਂ ਵਿਆਹ ਨਹੀਂ ਕਰਾਉਂਦੀ, ਮੇਰਾ ਇਸ ਰਿਸ਼ਤੇ ਤੋਂ ਵਿਸ਼ਵਾਸ ਟੁੱਟ ਚੁੱਕਿਆ। ਚਲੋ ਉਹਦੇ ਮਾਂ-ਪਿਓ ਉਹਨੂੰ ਬਹੁਤਾ ਮਜਬੂਰ ਵੀ ਨਹੀਂ ਕਰਦੇ, ਉਹਨਾਂ ਨੂੰ ਇਹ ਲੱਗਦਾ ਵੀ ਅੱਗੇ ਅੱਗੇ ਜਾ ਕੇ ਵੀ ਇਹਦਾ ਫੈਸਲਾ ਬਦਲ ਜੂਗੀ, ਆਪੇ ਕਰਾ ਲੂਗੀ। ਅਤੇ ਚਲੋ ਭਾਈ ਸਮਾਂ ਗੁਜ਼ਰਦਾ ਅਤੇ ਆਕਾਸ਼ ਦੇ ਵਿਆਹ ਨੂੰ 1.5 ਸਾਲ ਹੋ ਜਾਂਦਾ ਅਤੇ ਆਕਾਸ਼ ਦੇ ਘਰ ਵਾਲੀ ਦੀ ਕੁੱਖੋਂ ਇੱਕ ਮੁੰਡੇ ਦਾ ਜਨਮ ਹੁੰਦਾ। ਆਕਾਸ਼ ਅਤੇ ਉਹਦੀ ਮਾਂ ਬੜੇ ਖੁਸ਼ ਹੁੰਦੇ ਆ, ਬਹੁਤ ਸ਼ਗਨ ਮਨਾਏ ਜਾਂਦੇ ਆ। ਚਲੋ ਮੁੰਡਾ ਵੀ ਹੋ ਗਿਆ ਅਤੇ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ। ਹੁਣ ਇੱਕ ਸਾਲ ਇਸ ਗੱਲ ਨੂੰ ਬੀਤ ਜਾਂਦਾ ਅਤੇ ਆਕਾਸ਼ ਦੇ ਪੁੱਤਰ ਦਾ ਪਹਿਲਾ ਜਨਮ ਦਿਨ ਆਉਂਦਾ। ਜਨਮ ਦਿਨ 'ਤੇ ਆਕਾਸ਼ ਆਪਣੀ ਕੰਪਨੀ ਦੇ ਸਾਰੇ EMPLOYEES ਨੂੰ ਬੁਲਾਉਂਦਾ ਅਤੇ ਉਹ ਮੋਨਿਕਾ ਨੂੰ ਵੀ ਸੱਦਾ ਭੇਜਦਾ। ਜਦੋਂ ਮੋਨਿਕਾ ਵੇਖਦੀ ਆ ਵੀ ਹੈ ਨਾ ਵੀ ਆਕਾਸ਼ ਦਾ ਇਨਵੀਟੇਸ਼ਨ ਆਇਆ, ਸਾਰਿਆਂ ਨੂੰ ਹੀ ਆਇਆ ਸੀ, ਅਤੇ ਉਹ ਵੀ ਫੈਸਲਾ ਕਰਦੀ ਆ ਵੀ ਮੈਂ ਜਾਊਂਗੀ ਜ਼ਰੂਰ। ਅਤੇ ਚਲੋ ਪਾਰਟੀ ਆ ਜਿਹੜੀ ਉਹ ਇੱਕ ਪੈਲੇਸ ਦੇ ਵਿੱਚ ਰੱਖੀ ਹੁੰਦੀ ਆ ਅਤੇ ਮਿਊਜ਼ਿਕ ਚੱਲ ਰਿਹਾ ਹੁੰਦਾ, ਰਿਸ਼ਤੇਦਾਰ ਖਾ ਪੀ ਰਹੇ ਹੁੰਦੇ ਆ, ਮਿੱਤਰ ਦੋਸਤ ਬਹੁਤ ਇਕੱਠ ਹੁੰਦਾ ਅਤੇ ਕੇਕ ਆ ਜਿਹੜਾ ਉਹ ਬਹੁਤ ਵੱਡਾ ਲਿਆਂਦਾ ਹੁੰਦਾ। ਅਤੇ ਉੱਧਰੋਂ ਆਕਾਸ਼ ਮੋਨਿਕਾ ਦੀ ਵੇਟ ਕਰ ਰਿਹਾ ਹੁੰਦਾ ਵੀ ਜਦੋਂ ਮੋਨਿਕਾ ਆਊਗੀ ਉਦੋਂ ਕੇਕ ਕੱਟੂੰ, ਅਤੇ ਉਹ ਮੋਨਿਕਾ ਨੂੰ ਨੀਚਾ ਦਿਖਾਉਣਾ ਚਾਹੁੰਦਾ ਹੁੰਦਾ ਵੀ ਤੂੰ ਤਾਂ ਮੈਨੂੰ ਔਲਾਦ ਦਾ ਸੁੱਖ ਨਹੀਂ ਦਿੱਤਾ, ਵੀ ਮੇਰੇ ਤਾਂ ਦੇਖ ਮੁੰਡਾ ਹੋਇਆ। ਅਤੇ ਇੱਧਰੋਂ ਮੋਨਿਕਾ ਜਦੋਂ ਆਉਂਦੀ ਆ, ਉਹ ਵੇਖਦੀ ਆ ਆਕਾਸ਼ ਅਤੇ ਉਹਦੇ ਘਰ ਵਾਲੀ ਆਪਣੇ ਪੁੱਤਰ ਨੂੰ ਗੋਦੀ ਦੇ ਵਿੱਚ ਲੈ ਕੇ ਬੈਠੇ ਹੁੰਦੇ ਆ। ਅਤੇ ਜਦੋਂ ਮੋਨਿਕਾ ਆਉਂਦੀ ਆ, ਚਲੋ ਸਾਰੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਵੀ ਕੇਕ ਕੱਟਣ ਦੀ ਰਸਮ ਹੋਣੀ ਆ, ਕੇਕ ਕੱਟਿਆ ਜਾਂਦਾ, ਸਾਰੇ ਰਿਸ਼ਤੇਦਾਰ ਆ ਕੇ ਗਿਫਟ ਦਿੰਦੇ ਆ, ਕੇਕ ਕੱਟਿਆ ਜਾਂਦਾ ਅਤੇ ਮੋਨਿਕਾ ਇੱਕ ਚਿੱਠੀ ਆ ਜਿਹੜੀ ਗਿਫਟ ਦੇ ਰੂਪ ਵਿੱਚ ਆਕਾਸ਼ ਨੂੰ ਫੜਾਉਂਦੀ ਆ। ਆਕਾਸ਼ ਉਸ ਚਿੱਠੀ ਵੱਲ ਵੇਖਦਾ ਅਤੇ ਮੋਨਿਕਾ ਕਹਿੰਦੀ ਵੀ ਇਸ ਚਿੱਠੀ ਨੂੰ ਪੜ੍ਹੀਂ ਜ਼ਰੂਰ ਅਤੇ ਇਹ ਤੁਹਾਡੇ ਪੁੱਤਰ ਦੇ ਪਹਿਲੇ ਜਨਮ ਦਿਨ ਦਾ ਸਭ ਤੋਂ ਬੈਸਟ ਗਿਫਟ ਆ। ਆਕਾਸ਼ ਦੇ ਮਨ ਨੂੰ ਅੱਚ ਵੀ ਲੱਗ ਜਾਂਦੀ ਹੈ ਵੀ ਇਹਦੇ ਵਿੱਚ ਕੀ ਅਜਿਹਾ ਹੈ। ਤਾਂ ਚਲੋ ਉਹ ਗਿਫਟ ਦੇ ਕੇ ਅਤੇ ਚਲੀ ਜਾਂਦੀ ਆ ਵਾਪਸ। ਅਤੇ ਉੱਧਰੋਂ ਆਕਾਸ਼ ਨੂੰ ਵੀ ਐਂ ਲੱਗ ਰਿਹਾ ਹੁੰਦਾ ਵੀ ਮੈਂ ਕਿਹੜੇ ਵੇਲੇ ਇਹ ਚਿੱਠੀ ਪੜ੍ਹਾਂ। ਸਾਰੀ ਪਾਰਟੀ ਖਤਮ ਹੋਣ ਤੋਂ ਬਾਅਦ ਸਾਰੇ ਜਣੇ ਘਰ ਆ ਜਾਂਦੇ ਆ। ਘਰ ਆਉਣ ਸਾਰ ਆਕਾਸ਼ ਪਹਿਲਾਂ ਮੋਨਿਕਾ ਵੱਲੋਂ ਦਿੱਤੀ ਹੋਈ ਉਹ ਚਿੱਠੀ ਖੋਲ੍ਹਦਾ ਅਤੇ ਉਹਦੇ 'ਚੋਂ ਲਿਫਾਫੇ 'ਚੋਂ ਇੱਕ ਪੇਪਰ ਕੱਢਦਾ। ਉਹ ਪੇਪਰ ਆ ਜਿਹੜਾ ਸਿੰਗਲ ਨਹੀਂ ਹੁੰਦਾ, 2-3 ਪੇਪਰ ਹੁੰਦੇ ਆ ਉਹ 'ਚ। ਜਦੋਂ ਉਹ ਪੇਪਰ ਖੋਲ੍ਹਦਾ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਉਹਦੇ ਰੋਂਗਟੇ ਖੜ੍ਹੇ ਹੋ ਜਾਂਦੇ ਆ ਅਤੇ ਉਹਦੀਆਂ ਚੀਕਾਂ ਨਿਕਲਣ ਵਾਲੀਆਂ ਹੋ ਜਾਂਦੀਆਂ, ਕਿਉਂਕਿ ਉਸ ਲਿਫਾਫੇ ਦੇ ਵਿੱਚ ਕੁਛ ਹੋਰ ਨਹੀਂ, ਇੱਕ ਮੈਡੀਕਲ ਰਿਪੋਰਟ ਹੁੰਦੀ ਆ ਆਕਾਸ਼ ਦੀ, ਜਿਹੜੀ ਕਿ ਉਹਨੇ ਬਹੁਤ ਸਮਾਂ ਪਹਿਲਾਂ ਕਰਵਾਈ ਹੁੰਦੀ ਆ, ਜਿਸ ਦਿਨ ਮੋਨਿਕਾ ਅਤੇ ਆਕਾਸ਼ ਹਸਪਤਾਲ ਦੇ ਵਿੱਚ ਰਿਪੋਰਟਾਂ ਕਰਾ ਕੇ ਆਏ ਸੀ। ਅਤੇ ਉਸ ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਵੀ ਆਕਾਸ਼ ਕਦੇ ਵੀ ਬਾਪ ਨਹੀਂ ਬਣ ਸਕਦਾ।
ਆਕਾਸ਼ ਹੈਰਾਨ ਹੁੰਦਾ, ਉਹ ਵੇਖਦਾ ਵੀ ਇਹ ਕੀ ਹੋ ਗਿਆ, ਵੀ ਮੈਂ ਤਾਂ ਮੁੰਡੇ ਦਾ ਪਿਓ ਵੀ ਬਣ ਗਿਆ। ਅਤੇ ਉਹ ਆਪਣੀ ਮਾਂ ਕੋਲ ਉਹ ਚਿੱਠੀ ਲੈ ਕੇ ਜਾਂਦਾ ਅਤੇ ਰਿਪੋਰਟਾਂ ਦਿਖਾਉਂਦਾ ਅਤੇ ਉਹਦੀ ਮਾਂ ਵੀ ਹੈਰਾਨ ਹੁੰਦੀ ਆ। ਚਲੋ ਉਹਨੂੰ ਨਾ ਸ਼ੱਕ ਹੁੰਦਾ ਮੋਨਿਕਾ 'ਤੇ। ਅਗਲੇ ਦਿਨ ਉਹ ਹਸਪਤਾਲ ਜਾ ਕੇ ਆਪਣੀਆਂ ਸਾਰੀਆਂ ਰਿਪੋਰਟਾਂ ਕਰਾਉਂਦਾ ਅਤੇ ਰਿਪੋਰਟਾਂ ਕਰਾ ਕੇ ਉਹਨੂੰ ਇਹ ਗੱਲ ਕਲੀਅਰ ਹੋ ਜਾਂਦੀ ਆ ਵੀ ਉਹ ਸੱਚੀ ਬਾਪ ਬਣਨ ਦੇ ਕਾਬਿਲ ਨਹੀਂ ਹੈਗਾ। ਫਿਰ ਉਹ ਆਪਣੇ ਘਰ ਵਾਲੀ ਨੂੰ ਜਦੋਂ ਇਹ ਗੱਲ ਪੁੱਛਦਾ ਤਾਂ ਉਹਦੇ ਘਰ ਵਾਲੀ ਕੁਛ ਨਹੀਂ ਬੋਲਦੀ, ਉਹ ਚੁੱਪ ਕਰਕੇ ਨੀਵੀਂ ਪਾ ਲੈਂਦੀ ਆ। ਅਤੇ ਜਦੋਂ ਉਹ ਉਹਨੂੰ ਇਹ ਪੁੱਛਦਾ ਵੀ ਦੱਸ ਵੀ ਮੈਂ ਤਾਂ ਇਸ ਬੱਚੇ ਦਾ ਬਾਪ ਹੈ ਨਹੀਂ, ਇਸ ਬੱਚੇ ਦਾ ਬਾਪ ਕੌਣ ਆ? ਤਾਂ ਉਹ ਕਹਿੰਦੀ ਵੀ ਤੁਸੀਂ ਕਹਿੰਦੇ ਹੁੰਦੇ ਸੀ ਨਾ ਵੀ ਮੈਨੂੰ ਆਪਣਾ ਬੱਚਾ ਚਾਹੀਦਾ, ਅਤੇ ਮੈਨੂੰ ਇਹ ਪਤਾ ਸੀ ਵੀ ਤੁਸੀਂ ਬਾਪ ਨਹੀਂ ਬਣ ਸਕਦੇ, ਅਤੇ ਮੈਨੂੰ ਇਹ ਵੀ ਪਤਾ ਸੀ ਵੀ ਜੇ ਮੈਂ ਬੱਚੇ ਨੂੰ ਜਨਮ ਨਾ ਦਿੱਤਾ ਤਾਂ ਤੁਸੀਂ ਮੈਨੂੰ ਇਸ ਘਰ ਦੇ ਵਿੱਚ ਨਹੀਂ ਰੱਖੋਗੇ, ਕਿਉਂਕਿ ਜਿਹੜੀ ਮੋਨਿਕਾ ਨੂੰ ਤੁਸੀਂ ਇੰਨਾ ਪਿਆਰ ਕਰਦੇ ਸੀ, ਜਦੋਂ ਤੁਸੀਂ ਉਹਦੇ ਨਹੀਂ ਬਣੇ, ਉਹਨੂੰ ਨਹੀਂ ਰੱਖ ਸਕੇ, ਤੇ ਫਿਰ ਮੈਨੂੰ ਕਿੱਥੋਂ ਰੱਖ ਲੈਂਦੇ? ਅਤੇ ਮੈਨੂੰ ਇਹ ਗੱਲ ਪਤਾ ਵੀ ਸੀ ਵੀ ਤੁਸੀਂ ਸਿਰਫ ਔਲਾਦ ਕਰਕੇ ਹੀ ਮੋਨਿਕਾ ਨੂੰ ਤਲਾਕ ਦਿੱਤਾ, ਅਤੇ ਮੈਂ ਤੁਹਾਨੂੰ ਬਿਨਾਂ ਦੱਸੇ IVF ਕਰਵਾ ਕੇ ਇਹ ਜਿਹੜੀ ਮੈਂ ਕਰਵਾਇਆ ਅਤੇ ਤਾਂ ਮੈਂ ਮਾਂ ਬਣੀ ਆ। ਅਤੇ ਇਹ ਗੱਲ ਸੁਣ ਕੇ ਆਕਾਸ਼ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਫਿਰ ਅਗਲੇ ਦਿਨ ਆਕਾਸ਼ ਅਤੇ ਉਹਦੀ ਮਾਂ ਮੋਨਿਕਾ ਕੋਲ ਆਉਂਦੇ ਆ। ਮੋਨਿਕਾ ਜਿਹੜੀ ਉਹਨੂੰ ਪਤਾ ਸੀ ਵੀ ਜ਼ਰੂਰ ਆਉਣਗੇ, ਉਹ ਮੋਨਿਕਾ ਤੋਂ ਮਾਫੀ ਮੰਗਦਾ ਅਤੇ ਉਹਦੀ ਮਾਂ ਵੀ ਮੋਨਿਕਾ ਤੋਂ ਮਾਫੀ ਮੰਗਦੀ ਆ। ਉਹ ਕਹਿੰਦੀ ਮਾਫੀ ਕਾਹਦੇ ਲਈ? ਉਹ ਕਹਿੰਦਾ ਵੀ ਤੂੰ ਇੰਨਾ ਵੱਡਾ ਜੇਰਾ ਰੱਖਿਆ, ਤੂੰ ਮੈਨੂੰ ਤਲਾਕ ਦਿੱਤਾ ਮੇਰੀ ਖੁਸ਼ੀ ਲਈ, ਅਤੇ ਤੂੰ ਮੈਨੂੰ ਇਹ ਕਿਉਂ ਨਹੀਂ ਦੱਸਿਆ ਵੀ ਕਮੀ ਮੇਰੇ 'ਚ ਆ? ਅਤੇ ਨਾਲ ਇਹ ਰਿਪੋਰਟ। ਉਹ ਕਹਿੰਦੀ ਵੀ ਇਹ ਰਿਪੋਰਟ ਉਹੀ ਸੀ, ਮੈਂ ਤੈਨੂੰ ਜਾਣ ਬੁੱਝ ਕੇ ਹੀ ਨਹੀਂ ਲੈ ਕੇ ਗਈ ਸੀ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਸ਼ਾਇਦ ਤੁਹਾਡੇ 'ਚ ਹੀ ਕਮੀ ਆ। ਉਹ ਕਹਿੰਦਾ ਫਿਰ ਤੂੰ ਮੈਨੂੰ ਕਿਹਾ ਕਿਉਂ ਨਹੀਂ? ਜਦੋਂ ਮੈਂ ਤੈਨੂੰ ਤਾਨੇ ਦਿੰਦਾ ਸੀ, ਜਦੋਂ ਮੈਂ ਤੈਨੂੰ ਤਲਾਕ ਦਿੰਦਾ ਸੀ, ਤੂੰ ਉਦੋਂ ਵੀ ਨਹੀਂ ਕਿਹਾ। ਉਹ ਕਹਿੰਦੀ ਆਕਾਸ਼, ਮੈਂ ਤੈਨੂੰ ਪਿਆਰ ਕੀਤਾ ਸੀ, ਆਪਣਾ ਰਿਸ਼ਤਾ ਕੋਈ ਸੌਦਾ ਨਹੀਂ ਸੀ। ਮੈਂ ਤੈਨੂੰ ਦੋ ਵਾਰ ਕਿਹਾ ਕਿ ਆਪਾਂ ਬੱਚਾ ਗੋਦ ਲੈ ਲੈਂਦੇ ਹਾਂ, ਪਰ ਤੂੰ ਇੱਕੋ ਹੀ ਗੱਲ 'ਤੇ ਅੜਿਆ ਕਿ ਮੈਨੂੰ ਆਪਣਾ ਹੀ ਬੱਚਾ ਚਾਹੀਦਾ, ਅਤੇ ਮੈਂ ਤੈਨੂੰ ਇਹ ਦੱਸ ਕੇ ਕਿ ਤੇਰੇ 'ਚ ਕਮੀ ਆ, ਤੈਨੂੰ ਮੈਂ ਨੀਵਾਂ ਨਹੀਂ ਦਿਖਾਉਣਾ ਚਾਹੁੰਦੀ ਸੀ, ਕਿਉਂਕਿ ਸ਼ਾਇਦ ਕੋਈ ਵੀ ਮਰਦ ਆ ਜਿਹੜਾ ਇਹ ਗੱਲ ਬਰਦਾਸ਼ਤ ਨਹੀਂ ਕਰ ਸਕਦਾ ਵੀ ਜੇ ਉਹਨੂੰ ਇਹ ਪਤਾ ਲੱਗੇ ਵੀ ਉਹ ਬਾਪ ਨਹੀਂ ਬਣ ਸਕਦਾ। ਅਤੇ ਮੈਂ ਤੈਨੂੰ ਪਿਆਰ ਕੀਤਾ ਸੀ, ਇਸ ਪਿਆਰ ਦੀ ਕੀਮਤ ਜੇ ਮੈਨੂੰ ਤਲਾਕ ਦੇ ਕੇ ਚੁਕਾਉਣੀ ਪਈ ਤਾਂ ਮੈਂ ਚੁਕਾ ਤੀ, ਪਰ ਅੱਜ ਇਹ ਗਿਫਟ ਦੇਣ ਦਾ, ਇਹ ਰਿਪੋਰਟ ਦੇਣ ਦਾ ਮਕਸਦ ਮੇਰਾ ਇਹੀ ਸੀ, ਕੋਈ ਤੈਨੂੰ ਨੀਚਾ ਦਿਖਾਉਣਾ ਨਹੀਂ ਸੀ, ਸਿਰਫ ਤੇਰੀਆਂ ਅੱਖਾਂ ਦੇ ਉੱਪਰ ਬੰਨੀ ਹੋਈ ਪੱਟੀ ਲਾਹੁਣੀ ਸੀ। ਮੇਰਾ ਜੀਅ ਨਹੀਂ ਕਰਦਾ ਸੀ, ਪਰ ਤੂੰ ਮੈਨੂੰ ਮਜਬੂਰ ਕੀਤਾ।
ਤਾਂ ਚਲੋ ਆਕਾਸ਼ ਤੇ ਉਹਦੀ ਮਾਂ ਦੋਨੋਂ ਜਾਣੇ ਮੋਨਿਕਾ ਦੇ ਪੈਰਾਂ ਵਿੱਚ ਬਹਿ ਜਾਂਦੇ ਆ ਤੇ ਉਹ ਪਰੇ ਹੋ ਜਾਂਦੀ। ਉਹ ਕਹਿੰਦੀ ਵੀ ਨਹੀਂ, ਮੇਰੇ 'ਤੇ ਭਾਰ ਨਾ ਚੜ੍ਹਾਓ, ਮੇਰੇ ਪੈਰਾਂ 'ਚ ਬੈਠਣ ਦੀ ਨਹੀਂ ਲੋੜ। ਫਿਰ ਉਹ ਦੋਨੋਂ ਜਾਣੇ ਕਹਿੰਦੇ ਆ ਵੀ ਤੂੰ ਚੱਲ। ਉਹ ਕਹਿੰਦਾ ਵੀ ਤੈਨੂੰ ਵੀ ਮੈਂ ਪਤਨੀ ਦਾ ਦਰਜਾ ਦੇਊਂ, ਤੇਰੇ ਨਾਲ ਦੁਬਾਰਾ ਵਿਆਹ ਕਰਾਊਂ, ਚੱਲ। ਉਹ ਕਹਿੰਦੀ ਨਾ, ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਉਸ ਔਰਤ ਦਾ ਘਰ ਪੱਟਿਆ ਜਾਵੇ, ਤੇ ਦੂਜੀ ਗੱਲ ਮੈਨੂੰ ਤੇਰਾ ਹੁਣ ਉਹ ਪਿਆਰ ਨਹੀਂ ਆਉਂਦਾ, ਨਾ ਹੀ ਮੈਨੂੰ ਤੇਰੇ ਨਾਲ ਕੋਈ ਰਿਸ਼ਤਾ ਰੱਖਣ 'ਚ ਕੋਈ ਖੁਆਹਿਸ਼ ਆ ਮੇਰੀ, ਨਾ ਹੀ ਮੈਨੂੰ ਤੇਰੇ ਨਾਲ ਮੋਹ ਆ, ਤੇ ਮਤਲਬ ਦਾ ਰਿਸ਼ਤਾ ਨਹੀਂ ਮੈਂ ਰੱਖੂੰਗੀ, ਮੈਂ ਆਪਣੇ ਸਿਰ 'ਤੇ ਜ਼ਿੰਦਗੀ ਜਿਉ ਲੂੰਗੀ। ਉਸ ਤੋਂ ਬਾਅਦ ਉਹ ਦੋਨੋਂ ਮਾਂ ਪੁੱਤ ਆ ਜਿਹੜੇ ਉੱਥੋਂ ਚਲੇ ਜਾਂਦੇ ਨੇ ਤੇ ਮੋਨਿਕਾ ਬੜਾ ਉੱਚੀ ਉੱਚੀ ਰੋਂਦੀ ਆ। ਮੋਨਿਕਾ ਆਪਣੇ ਆਪ ਨੂੰ ਕਿਵੇਂ ਨਾ ਕਿਵੇਂ ਸੰਭਾਲਦੀ ਆ ਤੇ ਫਿਰ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਮੋਨਿਕਾ ਜਿਹੜੀ ਉਹ ਆਪਣੇ ਆਪ 'ਤੇ ਸਮਾਂ ਲਾਉਂਦੀ ਆ ਤੇ ਉਹ ਫਿਰ ਅਨਾਥ ਬੱਚੇ ਆ ਜਿਹੜੇ ਦੋ, ਉਹਨਾਂ ਨੂੰ ਗੋਦ ਲੈਂਦੀ ਆ। ਗੋਦ ਲੈ ਕੇ ਉਹਨਾਂ ਨੂੰ ਪਾਲਦੀ ਆ, ਉਹਨਾਂ ਨੂੰ ਪੜ੍ਹਾਉਂਦੀ ਆ ਤੇ ਆਪਣੀ ਇੱਕ ਨਵੀਂ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਜਾਂਦੀ ਆ। ਹਾਂਜੀ ਦੋਸਤੋ, ਇਹ ਗੱਲ ਬਿਲਕੁਲ ਸਹੀ ਆ। ਬਹੁਤ ਸਾਰੇ ਮਰਦ ਆ ਜਿਹੜੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਜੇ ਅਸੀਂ ਬਾਪ ਨਹੀਂ ਬਣ ਸਕਦੇ ਤਾਂ ਸ਼ਾਇਦ ਇਹ ਗੱਲ ਸਾਡੀ ਮਰਦਾਨਗੀ 'ਤੇ ਇੱਕ ਧੱਬਾ, ਤੇ ਔਰਤਾਂ ਬੜਾ ਕੁਝ ਸਹਿ ਲੈਂਦੀਆਂ ਆਪਣੇ ਰਿਸ਼ਤੇ ਤੇ ਪਰਿਵਾਰ ਬਚਾਉਣ ਲਈ। ਤੇ ਇਹ ਗੱਲ ਜੇ ਸ਼ਾਇਦ ਆਕਾਸ਼ ਨੇ ਮੋਨਿਕਾ ਨੂੰ ਸੱਚਾ ਪਿਆਰ ਕੀਤਾ ਹੁੰਦਾ ਤਾਂ ਉਹਦੇ ਲਈ ਉਹ ਬੱਚਾ ਗੋਦ ਲੈ ਸਕਦਾ ਸੀ। ਮੋਨਿਕਾ ਨੇ ਆਕਾਸ਼ ਦੀ ਇੰਨੀ ਲਾਜ ਰੱਖੀ, ਪਰ ਆਕਾਸ਼ ਨੇ ਮੋਨਿਕਾ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।